ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਕਹਿ ਲਓ ਉਸ ਵੇਲੇ ਹੋਇਆ ਜਦੋਂ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਸੀ, ਊਚ ਨੀਚ ਦਾ ਬਹੁਤ ਵੱਡਾ ਬੋਲਬਾਲਾ ਸੀ ਕਿ ਜੋ ਗਰੀਬ ਸੀ ਜਾਂ ਸਾਡੇ ਸਮਾਜ ਨੂੰ ਸ਼ੂਦਰ ਸਮਝਿਆ ਜਾਂਦਾ ਸੀ, ਚਮਾਰ ਕੌਮ ਨੂੰ ਪਰਮਾਤਮਾ ਦਾ ਨਾਮ ਜਪਣ ਦਾ, ਨਾਮ ਸੁਣਨ ਦਾ ਅਧਿਕਾਰ ਨਹੀਂ ਸੀ। ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਪਰਮਾਤਮਾ ਦਾ ਰੂਪ ਧਾਰਨ ਕਰਕੇ ਇਸ ਸੰਸਾਰ ਵਿੱਚ ਆਏ ਔਰ ਜਿਸ ਵੇਲੇ ਆਏ ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ ਔਰ ਸੰਗਤਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਔਰ ਜੋ ਈਰਖਾਵਾਦੀ ਲੋਕ ਸੀ, ਜਿਨ੍ਹਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਨਫ਼ਰਤ ਸੀ, ਭਾਵ ਕਿ ਇੱਕ ਚਮਾਰ ਪਰਮਾਤਮਾ ਦਾ ਨਾਮ ਕਿਵੇਂ ਲੈ ਸਕਦਾ ਹੈ, ਕਿਉਂ ਲੈ ਸਕਦਾ ਹੈ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਿਕਾਇਤ ਰਾਜੇ ਕੋਲ ਲਗਾਉਂਦੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਰਾਜੇ ਕੋਲ ਜਾਂਦੇ ਤਾਂ ਫਿਰ ਗੱਲਬਾਤ ਭਾਵ ਵਿਚਾਰਾਂ ਚੱਲਦੀਆਂ। ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਗੱਲ ਰੱਖਦੇ ਹੋਏ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਰਾਹੀਂ ਸਾਨੂੰ ਦੱਸਦੇ ਹਨ। ਜਾਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਮਝਦੇ ਹਾਂ ਕਿ ਕਿਸ ਤਰ੍ਹਾਂ ਰਾਜੇ ਦੇ ਦਰਬਾਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਕੱਲੇ ਲੜੇ ਹੋਣਗੇ, ਕਿਸ ਤਰ੍ਹਾਂ ਉਸ ਵੇਲੇ ਦੇ ਸਮੇਂ ਦੇ ਅਨੁਸਾਰ ਈਰਖਾਵਾਦੀ ਜਿਹੜੇ ਲੋਕ ਸੀ, ਜੋ ਵਿਪਰ ਸੀ, ਉਹਨਾਂ ਦਾ ਕਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਰਾਹੀਂ ਜਵਾਬ ਦਿੱਤਾ। ਰਾਜੇ ਦੀ ਕਚਹਿਰੀ ਦੇ ਵਿੱਚ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਆਖ ਰਹੇ, ਜਨਮ ਜਾਤ ਮਤ ਪੁੱਛੀਏ ਕਾ ਜਾਤ ਔਰ ਪਾਤ, ਰਵਿਦਾਸ ਪੂਤ ਸਭ ਪ੍ਰਭੂ ਕੇ ਕੋ ਨਹੀਂ ਜਾਤ ਕੁ ਜਾਤ। ਸਤਿਗੁਰ ਜੀ ਬਖਸ਼ਿਸ਼ ਕਰਦੇ ਹੈ ਕਿ ਸੰਸਾਰ ਦੇ ਸਭ ਜੀਵ ਬਰਾਬਰ ਹਨ, ਊਚ ਨੀਚ ਕਿਸ ਤਰ੍ਹਾਂ ਹੋ ਜਾਂਦੀ ਹੈ।
ਇਸ ਲਈ ਕਿਸੇ ਵੀ ਜੀਵ ਦੀ ਜਾਤ ਪਾਤ ਨਹੀਂ ਪੁੱਛਣੀ ਚਾਹੀਦੀ ਕਿ ਹੇ ਰਾਜਨ, ਤੁਸੀਂ ਮੇਰੇ ਜਾਤ ਪੁੱਛ ਰਹੇ ਹੋ। ਕਿਸੇ ਦੀ ਵੀ ਜਾਤ ਨਹੀਂ ਪੁੱਛਣੀ ਚਾਹੀਦੀ। ਜਨਮ ਜਾਤ ਮਤ ਪੁੱਛੀਏ ਕਾ ਜਾਤ ਔਰ ਪਾਤ, ਰਵਿਦਾਸ ਪੂਤ ਸਭ ਪ੍ਰਭ ਕੇ, ਕੋ ਨਹੀਂ ਜਾਤ ਕੁਜਾਤ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹੇ ਰਾਜਨ, ਕਿਸੇ ਦੀ ਵੀ ਜਾਤ ਸਾਨੂੰ ਨਹੀਂ ਪੁੱਛਣੀ ਚਾਹੀਦੀ, ਕਿਉਂਕਿ ਜੀਵ ਦੀ ਜਾਤ ਪਾਤ ਦੇ ਨਾਲ ਕੋਈ ਸੰਬੰਧ ਨਹੀਂ ਹੈ ਕਿ ਜਾਤ ਪਾਤ ਦੇ ਨਾਲ ਕਿਸੇ ਜੀਵ ਦਾ ਕੋਈ ਸੰਬੰਧ ਹੋਵੇ, ਕੋਈ ਸੰਬੰਧ ਨਹੀਂ ਹੈ। ਸਤਿਗੁਰੂ ਜੀ ਫਰਮਾਉਂਦੇ ਕਿ ਸੰਸਾਰ ਵਿੱਚ ਸਾਰੇ ਜੀਵ ਉਸ ਪਰਮਾਤਮਾ ਦੇ ਪੁੱਤਰ ਹਨ, ਕਿ ਸਾਰੇ ਜੀਵ, ਉਹ ਸੰਸਾਰ ਦੇ ਸਾਰੇ ਜੀਵ ਪਰਮਾਤਮਾ ਦੇ ਪੁੱਤਰ ਹਨ। ਇਸ ਲਈ ਕੋਈ ਵੀ ਜੀਵ ਉਹਦੀ ਜਾਤ ਉੱਚੀ ਜਾਂ ਨੀਵੀਂ ਨਹੀਂ ਹੋ ਸਕਦੀ। ਜਾਤ ਪਾਤ ਕੇ ਫੇਰ ਮੈਂ ਉਰਝੇ ਰਹੇ ਸਭ ਲੋਗ, ਮਨੁੱਖਤਾ ਕੋ ਖਾਤੈ ਰਵਿਦਾਸ ਜਾਤ ਕਰ ਰੋਗ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਲੋਕ ਭਰਮ ਕਾਰਨ, ਕਿ ਲੋਕਾਂ ਦੇ ਮਨ ਦੇ ਵਿੱਚ ਇਹ ਭਰਮ ਹੈ ਕਿ ਜਾਤ ਪਾਤ ਦੇ ਚੱਕਰ ਦੇ ਵਿੱਚ ਉਹ ਭਰਮ ਕਾਰਨ ਫਸੇ ਹੋਏ ਹਨ, ਭਟਕ ਰਹੇ ਹਨ। ਜਾਤ ਪਾਤ ਦਾ ਰੋਗ ਮਾਨਵਤਾ ਨੂੰ ਖਾ ਰਿਹਾ ਹੈ। ਅੱਜ ਵੀ ਆਪਾਂ ਦੇਖੀਏ ਕਿ ਲੋਕ ਜਾਤ ਪਾਤ ਦੇ ਨਾਂ ਤੇ, ਧਰਮਾਂ ਦੇ ਨਾਮ ਤੇ ਲੜ ਰਹੇ ਹਨ। ਸਤਿਗੁਰੂ ਜੀ ਕਹਿੰਦੇ ਇਹ ਗਲਤ ਗੱਲ ਹੈ। ਭਾਵ ਜਾਤ ਪਾਤ ਦੇ ਭੇਦ ਕਾਰਨ ਹੀ ਸੰਸਾਰ ਦੇ ਲੋਕਾਂ ਦੇ ਵਿੱਚ ਵੰਡੀਆਂ ਪਾਈਆਂ ਹੋਈਆਂ ਹਨ, ਕਿ ਮਨ ਦੇ ਵਿੱਚ ਈਰਖਾ ਹੋ ਜਾਂਦੀ ਹੈ, ਮਨ ਦੇ ਵਿੱਚ ਭਰਮ ਪੈਦਾ ਹੋ ਜਾਂਦਾ ਹੈ ਕਿ ਜਦੋਂ ਈਰਖਾ ਹੁੰਦੀ ਤੇ ਆਪਣੇ ਆਪ ਨੂੰ ਫਿਰ ਲੋਕ ਜਿਹੜੇ ਉੱਚੀ ਜਾਤ ਵਾਲੇ ਸਮਝਦੇ ਕਿ ਅਸੀਂ ਹੀ ਉੱਚੇ ਹਾਂ, ਹੋਰ ਕੋਈ ਨਹੀਂ ਪਰਮਾਤਮਾ ਦਾ ਨਾਮ ਲੈ ਸਕਦਾ, ਹੋਰ ਕੋਈ ਪਰਮਾਤਮਾ ਨੂੰ ਨਹੀਂ ਧਿਆ ਸਕਦਾ, ਕੋਈ ਸਤਸੰਗ ਨਹੀਂ ਕਰ ਸਕਦਾ। ਜਨਮ ਜਾਤ ਕੋ ਛਾੜ ਕਰ ਕਰਨੀ ਜਾਤ ਪ੍ਰਧਾਨ, ਇਹੋ ਸਾਚਾ ਧਰਮ ਹੈ ਕਹੇ ਰਵਿਦਾਸ ਬਿਖਾਨ। ਜਨਮ ਦੇ ਆਧਾਰ ਤੇ ਕਿਸੇ ਦੀ ਜਾਤ ਨੂੰ ਨਿਸ਼ਚਿੰਤ ਕਰਨ ਦੇ ਸਿਧਾਂਤ ਨੂੰ ਛੱਡ ਦੇਣਾ ਚਾਹੀਦਾ ਹੈ। ਭਾਵ ਕਿ ਕੋਈ ਗਰੀਬ ਘਰ ਦੇ ਵਿੱਚ ਜਨਮ ਲਿਆ, ਉਹਨੂੰ ਜਾਤ ਤੋਂ ਨੀਵੇਂ ਕਹਿ ਦਿੱਤਾ ਜਾਂ ਉਹਦੇ ਕੰਮ ਦੇ ਅਨੁਸਾਰ ਉਹਨੂੰ ਨੀਵਾਂ ਕਹਿ ਦਿੱਤਾ। ਸਤਿਗੁਰੂ ਜੀ ਕਹਿੰਦੇ ਨਹੀਂ, ਕੋਈ ਕਰਮ ਕਰਕੇ ਜਾਂ ਕੋਈ ਜਨਮ ਕਰਕੇ ਉੱਚਾ ਨੀਵਾਂ ਕਿਵੇਂ ਹੋ ਸਕਦਾ ਹੈ? ਚੰਗੇ ਕਰਮ ਕਰਾਂਗੇ ਚੰਗੇ ਬਣ ਜਾਵਾਂਗੇ, ਮਾੜੇ ਕਰਮ ਕਰਾਂਗੇ ਮਾੜੇ ਬਣ ਜਾਵਾਂਗੇ। ਕਿਉਂਕਿ ਜੀਵ ਦੀ ਕਰਨੀ ਹੀ ਪ੍ਰਧਾਨ ਹੈ। ਜਿਹੋ ਜਿਹਾ ਉਹ ਕਰਮ ਕਰਦਾ ਹੈ, ਉਹੋ ਜਿਹਾ ਉਸ ਦੇ ਕਰਮ ਹੋ ਜਾਂਦੇ ਹਨ, ਉਹੋ ਜਿਹਾ ਉਹਦਾ ਜੀਵਨ ਹੋ ਜਾਂਦਾ ਹੈ। ਭਾਵ ਚੰਗੇ ਕਰਮਾਂ ਕਰਨ ਨਾਲ ਹੀ ਜੀਵ ਸ੍ਰੇਸ਼ਟ ਬਣਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਵਿਖਿਆਨ ਕਰਦੇ ਹਨ ਕਿ ਇਹੀ ਸੱਚਾ ਧਰਮ ਹੈ ਕਿ ਜੀਵ ਜਨਮ ਜਾਤ ਕਰ ਨਹੀਂ, ਸਗੋਂ ਕਰਮ ਨਾਲ ਉੱਚਾ ਹੁੰਦਾ ਹੈ। ਜੇ ਕੋਈ ਕਵੇ ਮੈਂ ਉੱਚੀ ਕੁਲ ਦੇ ਵਿੱਚ ਪੈਦਾ ਹੋਇਆ ਤੇ ਮੈਂ ਪੂਜਣ ਯੋਗ ਹਾਂ, ਨਹੀਂ, ਕਹਿੰਦੇ ਉਹਦੇ ਕਰਮ ਹੀ ਉਸ ਨੂੰ ਪੂਜਣ ਯੋਗ ਬਣਾਉਂਦੇ ਹਨ। ਬ੍ਰਾਹਮਣ ਖੱਤਰੀ ਬੈਸ ਸੂਦ ਰਵਿਦਾਸ ਜਨਮ ਤੇ ਨਾਹੇ, ਜੋ ਚਾਹੀ ਸੁਬਰਨ ਕੋ ਪਾਵੇ ਕਰਮਨ ਮਾਹੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਕੋਈ ਜੀਵ ਜਨਮ ਦੇ ਆਧਾਰ ਤੇ ਜਾਂ ਜਨਮ ਦੇ ਅਨੁਸਾਰ ਬ੍ਰਾਹਮਣ, ਖੱਤਰੀ, ਬੈਸ ਅਤੇ ਸ਼ੂਦਰ ਨਹੀਂ ਹੁੰਦਾ। ਕਿ ਕੋਈ ਜਨਮ ਦੇ ਆਧਾਰ ਤੇ ਕੋਈ ਬ੍ਰਾਹਮਣ ਹੋ ਗਿਆ, ਕੋਈ ਵੈਸ਼ ਹੋ ਗਿਆ, ਕੋਈ ਸ਼ੂਦਰ ਹੋ ਗਿਆ, ਕੋਈ ਖੱਤਰੀ ਹੋ ਗਿਆ, ਨਹੀਂ, ਜਨਮ ਦੇ ਆਧਾਰ ਤੇ ਨਹੀਂ ਹੁੰਦਾ। ਭਾਵ ਸਭ ਜੀਵ ਬਰਾਬਰ ਹਨ। ਪਰ ਜੋ ਜੀਵ ਸ਼ੁਭ ਕਰਮ ਕਰਦਾ ਹੈ ਉਹ ਸ੍ਰੇਸ਼ਟ ਗਿਣਿਆ ਜਾਂਦਾ ਹੈ। ਕਿ ਸ਼ੁਭ ਕਰਮ ਕਰੇਗਾ ਉਹੀ ਸ੍ਰੇਸ਼ਟ ਗਿਣਿਆ ਜਾਂਦਾ ਹੈ। ਵੇਦ ਪੜ੍ਹੇ ਪੰਡਿਤ ਬਨਿਓ, ਗਾਠ ਪਨੇ ਤੁ ਚਮਾਰ, ਰਵਿਦਾਸ ਮਨੁੱਖ ਏਕ ਹੈ, ਨਾਮ ਧਰੇ ਹੈ ਚਾਰ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹਨ ਕਿ ਸੰਸਾਰ ਵਿੱਚ ਜੋ ਜੀਵ ਵੇਦ ਪੜ੍ਹਦਾ ਹੈ, ਧਾਰਮਿਕ ਗ੍ਰੰਥ ਪੜ੍ਹਦਾ ਹੈ, ਉਸ ਨੂੰ ਉਸ ਦੇ ਅਨੁਸਾਰ ਨਾਮ ਦੇ ਦਿੱਤਾ ਜਾਂਦਾ ਹੈ। ਜੇ ਵੇਦ ਪੜ੍ਹਦਾ ਉਸ ਨੂੰ ਪੰਡਿਤ ਕਹਿ ਦਿੱਤਾ ਜਾਂਦਾ ਹੈ। ਜੋ ਜੁੱਤੀਆਂ ਗੰਢਦਾ ਉਸ ਨੂੰ ਚਮਾਰ ਕਹਿ ਦਿੱਤਾ ਜਾਂਦਾ ਹੈ।
ਵਾਸਤਵ ਵਿੱਚ ਸਾਰੇ ਮਨੁੱਖ ਸਮਾਨ ਹਨ, ਪਰ ਮਾਨਵ ਵਿਰੋਧੀਆਂ ਨੇ ਜੀਵਾਂ ਨੂੰ ਚਾਰ ਹਿੱਸਿਆਂ ਵਿੱਚ ਵੰਡ ਦਿੱਤਾ ਹੈ। ਕਿ ਜਿਹੜੇ ਮਾਨਵ ਵਿਰੋਧੀ ਲੋਕ ਹੈ, ਜਿਨ੍ਹਾਂ ਦੇ ਮਨਾਂ ਦੇ ਵਿੱਚ ਈਰਖਾ ਹੈ, ਵੈਰ ਹੈ, ਵਿਰੋਧ ਹੈ, ਉਹਨਾਂ ਨੇ ਚਾਰ ਹਿੱਸਿਆਂ ਦੇ ਵਿੱਚ ਜੀਵ ਨੂੰ ਵੰਡ ਦਿੱਤਾ। ਬ੍ਰਾਹਮਣ, ਖੱਤਰੀ, ਵੈਸ ਔਰ ਸ਼ੂਦਰ ਦੇ ਵਿੱਚ ਵੰਡ ਦਿੱਤਾ ਹੈ। ਨੀਚ ਨੀਚ ਕਰ ਮਾਰੇ, ਜਾਣਤ ਨਹੀਂ ਨਾਦਾਨ, ਸਭ ਕਾ ਸਿਰਜਣਹਾਰ ਹੈ ਰਵਿਦਾਸ ਏਕੇ ਭਗਵਾਨ। ਅਗਿਆਨੀ ਨਿਮਨ ਜੀਵਨ ਸਤਰ ਦੇ ਜੀਵਾਂ ਨੂੰ ਨੀਚ ਨੀਚ ਕਹਿ ਕੇ ਮਾਰਦੇ ਹਨ, ਭਾਵ ਮਿਹਣੇ ਮਾਰਦੇ ਹਨ, ਉਹਨਾਂ ਦਾ ਅਪਮਾਨ ਕਰਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਐਸੇ ਇਨਸਾਨ ਅਗਿਆਨੀ ਅਤੇ ਨਾ ਸਮਝ ਹਨ ਅਤੇ ਇਹ ਨਹੀਂ ਜਾਣਦੇ ਕਿ ਸਭ ਜੀਵਾਂ ਦਾ ਸਿਰਜਣਹਾਰ ਇੱਕ ਪ੍ਰਭੂ ਪਰਮਾਤਮਾ ਹੈ, ਇੱਕੋ ਹੀ ਸਿਰਜਣਹਾਰ ਹੈ। ਰਵਿਦਾਸ ਜਨਮ ਕੇ ਕਾਰਨੇ ਹੋਤ ਨ ਕੋ ਨੀਚ, ਨਰ ਕੋ ਨੀਚ ਕਰ ਡਰ ਹੈ, ਓਛੇ ਕਰਮ ਕੇ ਕੀਚ। ਰਾਜੇ ਦੀ ਕਚਹਿਰੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹਨ ਕਿ ਕੋਈ ਵੀ ਜੀਵ ਨੀਚ ਸਮਝੀ ਜਾਂਦੀ ਕੁਲ ਵਿੱਚ ਜਨਮ ਲੈਣ ਕਰਕੇ ਨੀਚ ਨਹੀਂ ਹੋ ਜਾਂਦਾ, ਸਗੋਂ ਨੀਚ ਕਰਮਾਂ ਦੇ ਕਾਰਨ ਹੀ ਨੀਚ ਹੁੰਦਾ ਹੈ। ਨੀਚ ਜੀਵ ਤਦ ਹੀ ਬਣਦਾ ਜਦੋਂ ਉਸਦੇ ਮਾੜੇ ਕਰਮਾਂ ਦਾ ਚਿੱਕੜ ਉਸਦੇ ਉੱਪਰ ਪੈਂਦਾ ਹੈ। ਜਿਵੇਂ ਆਪਾਂ ਨੇ ਮਹਾਭਾਰਤ ਦੇਖੀ, ਮਹਾਭਾਰਤ ਦੇ ਵਿੱਚ ਗੁਰੂ ਪਿਆਰੇ ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਕੌਰਵਾਂ ਔਰ ਪਾਂਡਵਾਂ ਨੂੰ, ਉਹ ਇੱਕੋ ਹੀ ਪਰਿਵਾਰ ਦੇ ਹਨ ਔਰ ਉੱਚੀ ਕੁਲ ਦੇ ਵਿੱਚ ਕਹਿੰਦੇ ਪੈਦਾ ਹੋਏ ਹਨ। ਹੁਣ ਜਿਹੜੇ ਕੌਰਵ ਸੀ ਉਹ ਆਪਣੇ ਕਰਮਾਂ ਕਰਕੇ ਉਹਨਾਂ ਨੂੰ ਮਾੜੇ ਗਿਣਿਆ ਗਿਆ। ਕਿਉਂ? ਕਿਉਂਕਿ ਉਹਨਾਂ ਨੇ ਪਰਾਈ ਇਸਤਰੀ ਦੇ ਵਸਤਰ ਹਰਨ ਦੀ ਗੱਲ ਕੀਤੀ ਹੈ। ਉਹ ਆਪਣੇ ਕਰਮਾਂ ਕਰਕੇ ਮਾੜੇ ਗਿਣੇ ਗਏ ਹਨ। ਅੱਗੇ ਲਾ ਲਈਏ ਆਪਾਂ ਕ੍ਰਿਸ਼ਨ ਔਰ ਕੰਸ ਦੀ ਗੱਲ ਕਰ ਲਈਏ। ਕੰਸ ਵੀ ਆਪਣੇ ਕਰਮਾਂ ਕਰਕੇ, ਮਾੜੇ ਕਰਮਾਂ ਕਰਕੇ ਮਾੜਾ ਗਿਣਿਆ ਗਿਆ ਹੈ। ਕ੍ਰਿਸ਼ਨ ਚੰਗੇ ਕਰਮ ਕਰਦਾ ਸੀ, ਕਹਿੰਦੇ ਉਹ ਚੰਗਾ ਗਿਣਿਆ ਗਿਆ, ਪਰ ਕੰਸ ਨੂੰ ਮਾੜਾ ਗਿਣਿਆ ਗਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕੋਈ ਜਨਮ ਦੇ ਕਾਰਨ ਕੋਈ ਪੂਜਣ ਯੋਗ ਨਹੀਂ ਹੋ ਜਾਂਦਾ।
ਕਿ ਕੋਈ ਜਨਮ ਦੇ ਕਾਰਨ ਪੂਜਣ ਯੋਗ ਹੋ ਜਾਂਦਾ ਹੈ? ਨਹੀਂ। ਰਵਿਦਾਸ ਜਾਤ ਮਤ ਪੁੱਛੀਏ ਕਾ ਜਾਤ ਕਾ ਪਾਤ, ਬਾਹਮਣ ਨਾ ਖੱਤਰੀ ਬੈ ਸੁਭਨ ਕੀ ਇੱਕ ਜਾਤ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਇਹ ਸੰਸਾਰ ਦੇ ਜੀਵੋ, ਤੁਸੀਂ ਜੀਵ ਦੀ ਜਾਤ ਪਾਤ ਕਿਉਂ ਪੁੱਛਦੇ ਹੋ? ਕਿਉਂਕਿ ਜਾਤ ਪਾਤ ਕੁਝ ਵੀ ਨਹੀਂ ਹੈ। ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ ਸਭਨਾਂ ਦੀ ਇੱਕੋ ਹੀ ਮਾਨਵ ਜਾਤ ਹੈ ਕਿ ਸਭ ਜੀਵ ਬਰਾਬਰ ਹਨ, ਮਨੁੱਖ ਹਨ। ਇਹ ਮਾਨਵ ਸਰੀਰ ਮਿਲਿਆ ਹੈ, ਸਭਨਾਂ ਦੀ ਇੱਕੋ ਹੀ ਜਾਤ ਹੈ, ਇਨਸਾਨੀਅਤ। ਜਾਤ ਜਾਤ ਮੇ ਜਾਤ ਹੈ ਜਿਉ ਕੇਲਨ ਮੇ ਪਾਤ, ਰਵਿਦਾਸ ਨਾ ਮਨੁੱਖ ਜੁੜ ਸਕੈ ਜੋ ਲੋ ਜਾਤ ਨਾ ਜਾਤ। ਇੱਕ ਮਨੁੱਖ ਜਾਤੀ ਵਿੱਚ ਅਨੇਕ ਜਾਤੀਆਂ ਹਨ, ਇਸ ਤਰ੍ਹਾਂ ਪਾਈਆਂ ਜਾਂਦੀਆਂ ਹਨ ਜਿਸ ਤਰ੍ਹਾਂ ਕੇਲੇ ਦੇ ਪੱਤੇ ਅਤੇ ਹੋਰ ਪੱਤੇ ਹੁੰਦੇ ਹਨ। ਕਿ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਹੇ ਭਾਈ, ਇੱਕ ਮਨੁੱਖ ਜਾਤੀ ਦੇ ਵਿੱਚ ਅਨੇਕਾਂ ਹੀ ਜਾਤੀਆਂ ਇਸ ਤਰ੍ਹਾਂ ਪਾਈਆਂ ਜਾਂਦੀਆਂ ਹਨ ਜਿਸ ਤਰ੍ਹਾਂ ਕੇਲੇ ਦੇ ਪੱਤੇ ਅੰਦਰ ਹੋਰ ਪੱਤੇ ਹੁੰਦੇ ਹਨ। ਆਪਾਂ ਇੱਕ ਛਿਲਕਾ ਲਾਈਏ, ਦੂਸਰਾ ਫਿਰ ਤਿਆਰ ਹੁੰਦਾ। ਸਤਿਗੁਰੂ ਜੀ ਫਰਮਾਉਂਦੇ, ਜਦ ਤੱਕ ਜਾਤ ਪਾਤ ਖਤਮ ਨਹੀਂ ਹੁੰਦੀ, ਕਿ ਹੇ ਰਾਜਨ, ਜਦੋਂ ਤੱਕ ਜਾਤ ਪਾਤ ਖਤਮ ਨਹੀਂ ਹੁੰਦੀ, ਭੇਦ ਭਾਵ ਦੂਰ ਨਹੀਂ ਹੁੰਦਾ, ਤਦ ਤੱਕ ਮਾਨਵ ਮਾਨਵ ਇੱਕ ਸਮਾਨ ਨਹੀਂ ਹੋ ਸਕਦੇ। ਇਸ ਲਈ ਜਾਤ ਪਾਤ ਨੂੰ ਖਤਮ ਕਰਨਾ ਚਾਹੀਦਾ ਹੈ। ਹੁਣ ਸਤਿਗੁਰੂ ਜੀ ਨੂੰ ਉੱਥੇ ਫਿਰ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਇੱਕ ਚਮਾਰ ਹੋ ਔਰ ਇਹ ਬ੍ਰਾਹਮਣ ਹਨ, ਇਹ ਪੂਜਣ ਯੋਗ ਹਨ ਤੇ ਤੁਸੀਂ ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਰਵਿਦਾਸ ਬ੍ਰਾਹਮਣ ਮਤ ਪੂਜੀਐ ਜੋ ਹੋਵੇ ਗੁਣਹੀਨ, ਪੂਜੇ ਚੰਦ ਚੰਡਾਲ ਕੈ ਜੇ ਹੋਵੇ ਗੁਣ ਪ੍ਰਵੀਨ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ, ਜੇਕਰ ਬ੍ਰਾਹਮਣ ਗੁਣਹੀਨ ਹੈ ਤਾਂ ਉਸਦੇ ਕਦੇ ਵੀ ਪੂਜਾ ਨਹੀਂ ਕਰਨੀ ਚਾਹੀਦੀ। ਭਾਵ ਜਿਸ ਬ੍ਰਾਹਮਣ ਨੂੰ ਕੁਛ ਆਉਂਦਾ ਹੀ ਨਹੀਂ, ਕੁਛ ਪਤਾ ਹੀ ਨਹੀਂ, ਉਹਦੀ ਪੂਜਾ ਤੁਸੀਂ ਕਿਵੇਂ ਕਰ ਸਕਦੇ ਹੋ? ਇਸ ਦੇ ਉਲਟ ਚੰਡਾਲ ਸਮਝੇ ਜਾਂਦੇ ਜੀਵ ਵਿੱਚ ਚੰਗੇ ਗੁਣ ਹਨ ਤਾਂ ਉਸ ਦੇ ਚਰਨ ਪੂਜਣੇ ਚਾਹੀਦੇ ਹਨ। ਭਾਵ ਜੋ ਜੀਵ ਸੰਸਾਰ ਵਿੱਚ ਸ੍ਰੇਸ਼ਟ ਕਰਮ ਕਰਦਾ ਹੈ, ਉਹ ਪੂਜਣ ਯੋਗ ਬਣ ਜਾਂਦਾ ਹੈ। ਪੂਜਣ ਯੋਗ ਉਹ ਆਪਣੇ ਕਰਮਾਂ ਦੇ ਅਨੁਸਾਰ ਬਣਦਾ ਹੈ। ਕਿ ਜੋ ਜੀਵ ਚੰਗੇ ਕਰਮ ਕਰਦਾ ਹੈ, ਉਹ ਪੂਜਣ ਯੋਗ ਹੋ ਜਾਂਦਾ ਹੈ। ਰਵਿਦਾਸ ਜਨਮ ਕੇ ਕਾਰਨੇ ਬ੍ਰਾਹਮਣ ਕੋਈ ਨਾ ਹੋਏ, ਜੋ ਜਾਣੇ ਬ੍ਰਹਮਾਤਮਾ ਰਵਿਦਾਸ ਬ੍ਰਾਹਮਣ ਸੋਏ। ਸਤਿਗੁਰੂ ਜੀ ਫਰਮਾਉਂਦੇ ਕਿ ਜਨਮ ਦੇ ਕਾਰਨ ਕੋਈ ਬ੍ਰਾਹਮਣ ਨਹੀਂ ਹੋ ਜਾਂਦਾ। ਜੋ ਜੀਵ ਬ੍ਰਹਮ ਨੂੰ ਜਾਣ ਲੈਂਦਾ ਹੈ, ਪਰਮਾਤਮਾ ਨੂੰ ਜਾਣ ਲੈਂਦਾ ਹੈ, ਅਸਲੀ ਬ੍ਰਾਹਮਣ ਉਹੀ ਹੈ। ਉਹਦੀ ਜਾਤ ਕੋਈ ਨਹੀਂ ਹੋ ਸਕਦੀ। ਜੋ ਪਰਮਾਤਮਾ ਨੂੰ ਜਾਣ ਲੈਂਦਾ ਹੈ, ਉਹੀ ਅਸਲੀ ਪੂਜਣ ਯੋਗ ਕਹਿਲਾਉਂਦਾ ਹੈ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿੰਨੇ ਵੀ ਉੱਥੇ ਚੌਵਰਨਾਂ ਦੇ ਲੋਕ ਸੀ, ਰਾਜੇ ਦੇ ਸਮੇਤ ਸਾਰੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕਰ ਰਹੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਧੋ ਰਹੇ ਹਨ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਬਣਾ ਕੇ ਨਾਮ ਦੀਕਸ਼ਾ ਲੈ ਕੇ ਆਪਣਾ ਜੀਵਨ ਸਫਲਾ ਕੀਤਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਵੀ ਗੁਰੂ ਮਹਾਰਾਜ ਦੇ ਬਾਣੀ ਦੇ ਅਨੁਸਾਰ ਜਾਤ ਪਾਤ ਨੂੰ ਛੱਡ ਕੇ, ਹੰਕਾਰ ਨੂੰ ਛੱਡ ਕੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰੀਏ ਤੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।